ਉਧਰ ਭਾਜਪਾ ਪੰਜਾਬ ਦੇ ਜਰਨਲ ਸਕੱਤਰ ਜਗਮੋਹਨ ਸਿੰਘ ਰਾਜੂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਸ਼ਹਿਰ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਹੈ। ਨਾਲ ਹੀ ਉਹਨਾਂ ਨੇ ਕੇਂਦਰ ਵੱਲੋਂ ਪੇਸ਼ ਕੀਤੇ ਗਏ ਬਜਟ ਦੇ ਵਿੱਚ ਪੰਜਾਬ ਨੂੰ ਦਿੱਤੀਆਂ ਗਈਆਂ ਸਕੀਮਾਂ ਬਾਰੇ ਵੀ ਜਾਣੂ ਕਰਵਾਇਆ। ਸੋ ਉੱਥੇ ਹੀ ਜਗਮੋਹਨ ਸਿੰਘ ਰਾਜੂ ਨੇ ਦੱਸਿਆ ਕਿ ਇਸ ਬਜਟ ਦੇ ਵਿੱਚ ਗਰੀਬਾਂ, ਮਹਿਲਾਵਾਂ, ਨੌਜਵਾਨਾਂ ਤੇ ਕਿਸਾਨਾਂ ਦੇ ਉੱਤੇ ਕੇਂਦਰ ਸਰਕਾਰ ਨੇ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦਿੱਤਾ ਹੈ। ਸੋ ਉਹਨਾਂ ਨੇ ਦੱਸਿਆ ਕਿ ਕੇਂਦਰ ਨੇ ਪੰਜਾਬ ਨੂੰ ਮੁੱਖ ਰੱਖਦੇ ਹੋਏ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਪਰਿਵਾਰਾਂ ਅਤੇ ਖੇਤੀਬਾੜੀ ਦੇ ਲਈ ਬਜਟ ਦੇ ਵਿੱਚ ਵਿਸ਼ੇਸ਼ ਪੈਕੇਜ ਦਿੱਤਾ ਹੈ, ਜਿਸ ਦਾ ਫਾਇਦਾ ਕਿਸਾਨਾਂ ਨੂੰ ਹੋਵੇਗਾ ਅਤੇ ਇਸ ਤੋਂ ਇਲਾਵਾ ਹਰ ਸੂਬੇ ਦੇ ਲਈ ਵਿਆਜ ਮੁਫਤ 1.5 ਲੱਖ ਕਰੋੜ ਰੁਪਏ ਦਾ ਇੱਕ ਪ੍ਰੋਵੀਜ਼ਨ ਵੀ ਰੱਖਿਆ ਗਿਆ, ਜਿਸ ਦੇ ਵਿੱਚ ਕੋਈ ਵੀ ਸੂਬੇ ਦੇ ਵਿਕਾਸ ਦੇ ਲਈ ਜੋ ਕਰਜ਼ਾ ਲੈਣਾ ਹੈ, ਉਹ ਬਿਨਾਂ ਵਿਆਜ ਲੋਨ ਤੇ ਲੈ ਸਕਦੇ ਨੇ। ਸੋ ਉੱਥੇ ਹੀ ਸੈਮੀ ਸੈਕਟਰ ਦੇ ਲਈ ਵੀ ਕਈ ਸਕੀਮਾਂ ਨੇ, ਜਿਸ ਦੇ ਵਿੱਚ ਬਿਨਾਂ ਗਰੰਟੀ ਲੋਨ ਦੀ ਪ੍ਰੋਵੀਜ਼ਨ ਰੱਖੀ ਗਈ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ 2024-25 ਵਿੱਤ ਸਾਲ ਦਾ 34,000 ਕਰੋੜ ਰੁਪਏ ਕੇਂਦਰ ਸਰਕਾਰ ਦਾ ਫੰਡ ਪੰਜਾਬ ਸਰਕਾਰ ਨੂੰ ਆਵੇਗਾ ਅਤੇ ਇਸ ਤੋਂ ਇਲਾਵਾ ਵੱਡੇ ਪ੍ਰੋਜੈਕਟ ਜਿਵੇਂ ਕਿ ਸੜਕਾਂ, ਰੇਲ ਆਦਿ ਦੇ ਲਈ ਵੀ ਵੱਖਰੇ ਤੌਰ ਦੇ ਉੱਤੇ ਕੇਂਦਰ ਸਰਕਾਰ ਨੇ ਫੰਡ ਰੱਖੇ ਨੇ। ਸੋ ਇਸ ਮੌਕੇ ਬੀਜੇਪੀ ਦੇ ਆਗੂ ਜਗਮੋਹਨ ਸਿੰਘ ਰਾਜੂ ਨੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਆ, ਆਓ ਸੁਣਦੇ ਹਾਂ।
ਅੱਜ ਦਾ ਜਿਹੜਾ ਮੁੱਦਾ ਹੈ, ਉਹ ਭਾਰਤ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਮੋਦੀ ਜੀ ਨੇ ਤੀਜੀ ਵਾਰੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਜਿਹੜਾ ਪਹਿਲਾ ਬਜਟ ਪੇਸ਼ ਕੀਤਾ ਹੈ ਔਰ ਉਹਦਾ ਜਿਹੜਾ ਫਾਇਦਾ ਪੰਜਾਬ ਨੂੰ ਹੋਣ ਵਾਲਾ ਹੈ, ਉਹਦੇ ਤੇ ਗੱਲ ਕਰਨ ਲਈ ਅੱਜ ਤੁਹਾਡੇ ਨਾਲ ਮੈਂ ਇੱਥੇ ਆਇਆ ਔਰ ਬੜੀ ਬਰੀਫਲੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੋਦੀ ਜੀ ਨੇ ਪੂਰੇ ਭਾਰਤ ਨੂੰ ਬੜੀ ਹੀ ਸੁਚੱਜੇ ਤਰੀਕੇ ਨਾਲ, ਇੱਕ ਅੱਖ ਦੇ ਨਾਲ, ਬਰਾਬਰੀ ਦੇ ਨਾਲ, ਇੱਕ ਵੱਡੇ ਭਰਾ, ਇੱਕ ਪਿਤਾ ਅਨੁਸਾਰ ਜਿੱਦਾਂ ਫੈਮਿਲੀ ਨੂੰ ਪੂਰਾ ਧਿਆਨ ਦਿੰਦੇ ਨੇ, ਉਸ ਤਰੀਕੇ ਨਾਲ ਇਹ ਬਜਟ ਪੇਸ਼ ਕੀਤਾ। ਇਸ ਬਜਟ ਦੇ ਵਿੱਚ ਖਾਸ ਤੌਰ ਤੇ ਗਰੀਬਾਂ, ਮਹਿਲਾਵਾਂ, ਕਿਸਾਨਾਂ ਔਰ ਨੌਜਵਾਨਾਂ ਦੇ ਉੱਤੇ ਧਿਆਨ ਦਿੱਤਾ ਗਿਆ ਹੈ। ਜੇ ਤੁਸੀਂ ਪੰਜਾਬ ਦਾ ਪੱਖ ਦੇਖੋ, ਜੇ ਤੁਸੀਂ ਪੰਜਾਬ ਦਾ ਐਂਗਲ ਦੇਖੋ, ਤੇ ਪੰਜਾਬ ਦੇ ਵਿੱਚ ਚਾਰ ਪੰਜ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਇੱਕ ਕੋਰ ਇਸ਼ੂਜ਼ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇੱਕ ਤਾਂ ਹੈ ਕਿ ਪੰਜਾਬ ਸਰਕਾਰ ਦੇ ਕੋਲ ਕਿਉਂਕਿ ਮਿਸਗਵਰਨੈਂਸ ਔਰ ਜਿਸ ਤਰ੍ਹਾਂ ਮੈਂ ਹਮੇਸ਼ਾ ਕਹਿੰਦਾ ਕਿ ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆਉਂਦੀ, ਉਸ ਕਰਕੇ ਜਿਹੜਾ ਪੰਜਾਬ ਸਰਕਾਰ ਹੈ ਪੂਰੀ ਦੀ ਪੂਰੀ ਕਰਜ਼ੇ 'ਚ ਡੁੱਬੀ ਹੋਈ ਹੈ ਔਰ ਇਸ ਕਰਕੇ ਉਹ ਇਨਵੈਸਟਮੈਂਟ ਜਿਹੜੀ ਹੈ ਡਿਵੈਲਪਮੈਂਟ ਦੇ ਉੱਤੇ ਨਹੀਂ ਕਰ ਸਕਦੀ ਹੈ। ਉਹਦਾ ਜਿੰਨਾ ਵੀ ਪੈਸਾ ਹੈ, 1.25 ਲੱਖ ਕਰੋੜ ਰੁਪਇਆ ਜਿਹੜਾ ਇੱਕ ਸਾਲ 'ਚ ਲਗਾਉਂਦੇ ਨੇ, ਉਹਦੇ ਵਿੱਚੋਂ 60 ਜਿਹੜਾ ਪਰਸੈਂਟ ਹੈ ਉਹ ਲੋਕਾਂ ਦੇ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਪੈਨਸ਼ਨਾਂ ਤੇ, ਕਰਮਚਾਰੀਆਂ ਦੀ ਪੈਨਸ਼ਨਾਂ ਤੇ, ਉਹਨਾਂ ਦੇ ਸੈਲਰੀਜ਼ ਦੇ ਉੱਤੇ ਔਰ ਪੁਰਾਣੇ ਕਰਜ਼ੇ ਉਤਾਰਨ ਦੇ ਉੱਤੇ। ਐਗਰੀਕਲਚਰ ਦੇਖੋ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਨਵੀਆਂ ਵੈਰਾਈਟੀਆਂ ਲੈ ਕੇ ਆਵਾਂਗੇ ਤਾਂ ਜੋ ਜਿਹੜੇ ਆਪਣਾ ਕਲਾਈਮੇਟ ਚੇਂਜ ਹੋ ਰਿਹਾ ਔਰ ਜਿਹੜੇ ਆਪਣੀਆਂ ਫਸਲਾਂ ਖਰਾਬ ਹੋ ਜਾਂਦੀਆਂ, ਇਸ ਕਰਕੇ ਕਿ ਕਲਾਈਮੇਟ ਉਹਨਾਂ ਤੋਂ ਅਸਰ ਕਰਦਾ, ਜਿੱਦਾਂ ਬਲਾਈਟ ਲੱਗ ਜਾਂਦੀ ਹੈ, ਜਿੱਦਾਂ ਸੂਡੀ ਪੈ ਜਾਂਦੀ ਹੈ, ਉਹ ਕਹਿੰਦੇ ਜੀ ਅਸੀਂ ਨਵੀਆਂ ਵੈਰਾਈਟੀਆਂ ਖੋਜ ਕਰਕੇ ਉਹ ਇੱਥੇ ਦੇਵਾਂਗੇ। ਅਸੀਂ ਸਬਜ਼ੀਆਂ ਦੇ ਕਲਸਟਰ ਲਈ ਪੈਸੇ ਦੇਵਾਂਗੇ, ਅਸੀਂ ਜਿਹੜਾ ਰਿਸਰਚ ਦੇ ਲਈ ਉਹਦੇ ਲਈ ਪੈਸੇ ਦੇਵਾਂਗੇ। ਇਹ ਬਜਟ ਦੇ ਵਿੱਚ ਦਿੱਤਾ ਗਿਆ। ਇਹਦਾ ਆਊਟ ਐਂਡ ਆਊਟ ਜਿਹੜਾ ਫਾਇਦਾ ਹੈ ਉਹ ਪੰਜਾਬ ਦੇ ਕਿਸਾਨਾਂ ਨੂੰ ਹੋਵੇਗਾ। ਔਰ ਜੇ ਤੁਸੀਂ ਜਿਸ ਤਰ੍ਹਾਂ ਮੈਂ ਗੱਲ ਸ਼ੁਰੂ ਕੀਤੀ ਸੀਗੀ ਕਿ ਵੀ ਪੰਜਾਬ ਦੇ ਕੋਲ ਪੈਸਾ ਨਹੀਂ ਹੈ ਕਿ ਉਹ ਕੈਪੀਟਲ ਇਨਵੈਸਟਮੈਂਟ ਕਰ ਸਕੇ, ਤੇ ਇਸ ਦੇ ਲਈ 1.5 ਲੱਖ ਕਰੋੜ ਰੁਪਏ ਦਾ ਇੱਕ ਪ੍ਰੋਵੀਜ਼ਨ ਰੱਖਿਆ ਗਿਆ ਹੈ, ਜਿਹਦੇ ਵਿੱਚ ਸਾਰੀਆਂ ਸਟੇਟਾਂ ਇੰਟਰਸਟ ਫ੍ਰੀ ਲੋਨ ਲੈ ਸਕਦੀਆਂ ਜੇ ਇਨਫਰਾਸਟ੍ਰਕਚਰ ਤੇ ਉਹਨਾਂ ਨੇ ਇਨਵੈਸਟਮੈਂਟ ਕਰਨੀ ਹੋਵੇ। ਕਹਿਣ ਦਾ ਮਤਲਬ ਜੇ ਸੜਕਾਂ ਦੇ ਉੱਤੇ, ਜੇ ਪੁਲਾਂ ਦੇ ਉੱਤੇ, ਜੇ ਹੋਰ ਇਹ ਜੇ ਫਿਜ਼ੀਕਲ ਇਨਫਰਾਸਟ੍ਰਕਚਰ ਤੇ ਸਰਕਾਰ ਨੇ ਪੈਸਾ ਲਗਾਉਣਾ ਹੋਵੇ, ਉਹਦੇ ਲਈ 1.5 ਲੱਖ ਕਰੋੜ ਰੁਪਏ ਦਾ ਪ੍ਰੋਵੀਜ਼ਨ ਰੱਖਿਆ ਇੰਟਰਸਟ ਫ੍ਰੀ ਲੋਨ ਦਾ। ਜਿੱਥੇ ਇਹਨਾਂ ਲੋਨ ਲੈ ਕੇ ਇਹਨਾਂ ਨੇ ਚੜਾਇਆ ਹੋਇਆ, ਜੇ ਇੰਟਰਸਟ ਫ੍ਰੀ ਲੋਨ ਲੈ ਲੈਣ ਤੇ ਇਹਨਾਂ ਦਾ ਆਪਣਾ ਪੰਜਾਬ ਦਾ ਫਾਇਦਾ ਹੋ ਜਾਂਦਾ ਹੈ। ਜੇ ਤੁਸੀਂ ਗਰੀਬਾਂ ਦੀ ਇੰਪਲੋਇਮੈਂਟ ਦੀ ਗੱਲ ਕਰੋ, ਗਰੀਬਾਂ ਦੀ ਗੱਲ ਕਰੋ, ਤਾਂ ਤੁਸੀਂ ਦੇਖੋਗੇ ਕਿ ਬਹੁਤ ਅੱਛੀਆਂ ਸਕੀਮਾਂ ਆਈਆਂ, ਜਿਹਦੇ ਵਿੱਚ ਨੌਕਰੀਆਂ ਦੇ ਲਈ ਸਭ ਤੋਂ ਪਹਿਲਾਂ MSME, ਜਿਹੜੀ ਛੋਟੇ ਦਰਜੇ ਦੀਆਂ ਫੈਕਟਰੀਆਂ ਔਰ ਬਿਜ਼ਨਸ ਨੇ, ਉਹਨਾਂ ਨੂੰ ਲੋਨ ਸੌਖਾ ਕਰਨ ਦੇ ਲਈ ਕਿ ਕੋਈ ਉਹਨਾਂ ਨੂੰ ਗਰੰਟੀ ਵਾਰੰਟੀ ਨਹੀਂ ਦੇਣੀ ਪਏਗੀ, ਉਹਦੇ ਲਈ ਲੋਨ ਦੀ ਉਹਨਾਂ ਨੇ ਪ੍ਰੋਵੀਜ਼ਨ ਰੱਖਿਆ। ਮੁਦਰਾ ਲੋਨ ਪਹਿਲਾਂ 10 ਲੱਖ ਰੁਪਏ ਤੱਕ ਹੁੰਦਾ ਸੀ, ਉਹ 20 ਲੱਖ ਤੱਕ ਕਰ ਦਿੱਤਾ। ਜੇ ਤੁਸੀਂ ਦੇਖੋ ਕਿ ਬੱਚਿਆਂ ਦੀ ਪੜ੍ਹਾਈ ਦੇ ਬਾਰੇ, ਤਾਂ ITI ਜਿਹੜੀਆਂ ਹੁੰਦੀਆਂ ਉਹਦੀ ਅਪਗ੍ਰੇਡੇਸ਼ਨ ਦੇ ਲਈ ਪ੍ਰੋਵੀਜ਼ਨ ਰੱਖੇ ਗਏ ਨੇ। 1 ਕਰੋੜ ਭਾਰਤ ਦੇ ਵਿੱਚ ਨੌਜਵਾਨਾਂ ਨੂੰ ਅੱਛੀਆਂ ਕੰਪਨੀਆਂ ਟ੍ਰੇਨਿੰਗ ਦੇਣਗੀਆਂ। ਪੰਜਾਬ ਨੂੰ ਇਹਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਉਸ 1 ਕਰੋੜ ਚੋਂ ਕਿੰਨਾ ਆਪਾਂ ਲੈ ਸਕਦੇ ਹਾਂ? 20 ਲੱਖ ਸਰਕਾਰ ਖੁਦ ਨੌਜਵਾਨਾਂ ਨੂੰ ਟ੍ਰੇਨ ਕਰੇਗੀ। ਪੰਜਾਬ ਨੂੰ ਇਹ 'ਚ ਫਾਇਦਾ ਲੈਣਾ ਚਾਹੀਦਾ ਹੈ ਕਿ ਉਹਦੇ 20 ਲੱਖ ਚੋਂ ਆਪਾਂ ਕਿੱਦਾਂ ਲੈ ਸਕਦੇ ਹਾਂ। ਜੇ ਆਪਾਂ ਮਕਾਨਾਂ ਦੀ, ਗਰੀਬਾਂ ਦੀ ਗੱਲ ਕਰੀਏ, ਤਾਂ 10 ਲੱਖ ਕਰੋੜ ਅਗਲੇ 5 ਸਾਲਾਂ ਦੇ ਵਿੱਚ ਪਿੰਡਾਂ ਦੇ ਮਕਾਨ ਔਰ ਸ਼ਹਿਰਾਂ ਦੇ ਮਕਾਨ ਗਰੀਬਾਂ ਦੇ ਲਈ।